ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਅਨਹਦ ਆਰਟਸ ਬੁਟੀਕ ਦੇ ਉੱਤੇ। ਬਹੁਤ ਸਾਰੀਆਂ ਤੁਹਾਨੂੰ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਜਿੰਨੇ ਵੀ ਸਾਡੇ ਇਸ ਟਾਈਮ ਦੇ ਉੱਤੇ ਵੀਡੀਓ ਵੇਖ ਰਹੇ ਆ, ਉਹਨਾਂ ਨੂੰ ਬਹੁਤ ਸਾਰੀਆਂ ਲੋਹੜੀ ਦੀਆਂ ਮੁਬਾਰਕਾਂ ਜੀ ਸਾਡੇ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਤੇ ਨਾਲ ਮੇਰੇ ਬਿੱਲੇ ਵੀਰ ਵੱਲੋਂ ਵੀ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਜੀ। ਤੇ ਬਾਬਾ ਨਾਨਕ ਕਿਰਪਾ ਕਰੇ, ਖੁਸ਼ੀ ਖੁਸ਼ੀ ਲੋਹੜੀਆਂ ਮਨਾਓ। ਤੇ ਲੋਹੜੀ ਵਾਲੇ ਦਿਨ ਤੁਹਾਡੇ ਵਾਸਤੇ ਸੂਟ ਲੈ ਕੇ ਆਇਆ ਮੈਂ, ਵੀਡੀਓ ਪਾਉਣੀ ਨਹੀਂ ਸੀ। ਮੈਂ ਸੋਚਿਆ ਵੀ ਚੱਲ ਇੱਕ ਲੋਹੜੀ ਵਾਲੇ ਦਿਨ ਤੁਹਾਨੂੰ ਮੈਂ ਵੱਡਾ ਜਿਹਾ ਤੋਹਫਾ ਦੇ ਦਿੰਦਾ। ਸੂਟ ਉਹੀ ਨੇ ਜਿਹੜੇ ਮੇਰੇ ਕੋਲ ਰਹਿ ਗਏ ਆ, ਇੱਕ ਇੱਕ ਦੋ ਦੋ ਬਸ, ਕਿਉਂਕਿ ਇਹ ਤੁਸੀਂ ਪਹਿਲਾਂ ਵੇਖੇ ਆ 990 90 ਦੇ ਸੂਟ ਜਿਹੜੇ ਸੀਗੇ ਸੇਲ ਹੋਏ ਆ। ਇਹ ਸਿਰਫ ਇੱਕੋ ਦਿਨ ਵੀਡੀਓ ਚੱਲਣੀ ਜੇ, ਦੋ ਦਿਨ ਚਲਾ ਦੂੰਗਾ, ਚਲੋ ਕੋਈ ਚੱਕਰ ਨਹੀਂਗਾ, ਮਾਘੀ ਵਾਲੇ ਦਿਨ ਤੱਕ ਵੀਡੀਓ ਆਪਾਂ ਚਲਾ ਦਾਂਗੇ। ਸਿਰਫ 24 ਘੰਟੇ ਲਾਓ ਤੁਸੀਂ, ਛੱਡੋ ਇੱਕ ਦਿਨ ਨੂੰ, 24 ਘੰਟੇ, 24 ਘੰਟਿਆਂ ਤੋਂ ਬਾਅਦ ਵੀਡੀਓ ਮੈਂ ਡਿਲੀਟ ਕਰ ਦੇਣੀ ਹੈ ਨਾ। YouTube ਤੋਂ, Instagram ਤੋਂ, Facebook ਤੋਂ, ਹਰ ਇੱਕ ਥਾਂ ਤੋਂ ਮੈਂ ਡਿਲੀਟ ਮਾਰ ਦੇਣੀ। ਸਿਰਫ 24 ਘੰਟੇ ਵਾਸਤੇ ਵੀਡੀਓ ਚੱਲਣੀ ਜੇ। 24 ਘੰਟਿਆਂ ਦੇ ਵਿੱਚ ਤੁਸੀਂ ਸਾਰੀ ਵੀਡੀਓ ਵੇਖ ਲਿਓ, ਆਫਰ ਦਾ ਫਾਇਦਾ ਲੈ ਲਿਓ। ਤੇ ਜੇ ਕਸਟਮਰ, ਇਹ ਸਿਰਫ ਆਨਲਾਈਨ ਜੇ, ਆਫਲਾਈਨ ਆਰਡਰ ਨਹੀਂ ਜੇ ਹੈਗੇ ਇਹਨਾਂ ਦੇ, ਕਿਉਂਕਿ 2 ਦਿਨ ਛੁੱਟੀ ਹੈ ਦੁਕਾਨ ਤੇ, ਮਾਘੀ ਵਾਲੇ ਦਿਨ ਵੀ ਛੁੱਟੀ ਹੈ ਤੇ ਲੋਹੜੀ ਵਾਲੇ ਦਿਨ ਵੀ ਛੁੱਟੀ ਆ। ਤੇ ਆਫਲਾਈਨ ਇਹ ਸੂਟ ਨਹੀਂ ਜੇ ਮਿਲਣੇ, ਸਿਰਫ ਆਨਲਾਈਨ ਮਿਲਣੇ ਜੇ। ਪੇਮੈਂਟ ਕਰੋਗੇ ਤਾਂ ਆਰਡਰ ਫਾਈਨਲ ਹੋਣਗੇ ਜੇ। ਤੇ ਚੱਲਣੀ ਜੇ ਸੇਲ ਸਾਡੀ 24 ਘੰਟੇ ਸਿਰਫ, ਤੇ 24 ਘੰਟਿਆਂ ਬਾਅਦ ਵੀਡੀਓ ਆਟੋਮੈਟਿਕ ਡਿਲੀਟ। ਤੇ ਰੇਟ ਤੁਹਾਨੂੰ ਯਕੀਨ ਨਹੀਂ ਹੋਣਾ, ਤੁਸੀਂ ਵੀਡੀਓ ਚੈੱਕ ਕਰ ਲਿਓ ਵੀ ਇੰਨੇ ਸਸਤੇ ਸੂਟ ਹੋ ਗਏ ਆ, ਉਹ ਵੀ ਤੁਹਾਡੇ ਵਾਸਤੇ ਸਿਰਫ ਲੋਹੜੀ ਦੇ ਆਫਰ ਦਿੱਤੀ ਤੁਹਾਨੂੰ ਮੈਂ। ਵੀਡੀਓ ਹੋ ਸਕਦਾ ਲੰਮੀ ਚੱਲ ਜੇ, ਪਰ ਵੇਖਿਓ ਸਾਰੇ ਜਣੇ ਜਰੂਰ ਤੇ ਆਫਰ ਲਿਓ ਸੂਟਾਂ ਦੀ, ਸੋਹਣੇ ਸੋਹਣੇ ਸਟਾਕ ਦੀ। ਆਜੋ ਕਰਦੇ ਹਾਂ ਸ਼ੁਰੂ ਵੀਡੀਓ ਤੇ ਲਓ ਫਾਇਦੇ ਲੋਹੜੀ ਦੇ ਤੇ ਨਾਲੇ ਮਾਣੋ ਨਿੱਘ। ਤੇ ਫਿਰ ਇੱਕ ਵਾਰੀ ਲੋਹੜੀ ਦੀਆਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ। ਵੀਡੀਓ ਲੱਗਾ ਮੈਂ ਕਰਨ ਸ਼ੁਰੂ ਤੇ ਇਹ ਵਾਲੇ ਸੂਟ ਜਿਹੜੇ ਸੀ ਨਾ 900 900, 90 90 ਵਾਲੇ, ਇਹ ਵੀ ਤੁਹਾਨੂੰ ਮੈਂ ਦੇ ਦੇਣੇ ਅੱਜ ਦੀ ਵੀਡੀਓ 'ਚ। ਤੇ ਹੋਰ ਇੰਨੇ ਸੋਹਣੇ ਸੋਹਣੇ ਥੱਲੇ ਸੂਟ ਨੇ ਨਾ ਸਾਰੇ, ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਵੇਖਿਓ। ਇਹਦੇ ਵਿੱਚ ਦੁਪੱਟਿਆਂ ਵਾਲੇ ਵੀ ਆ, ਵਿਦਆਊਟ ਦੁਪੱਟਾ ਵੀ ਆ, ਸਾਰੇ ਹੀ ਮਿਲ ਜਾਣੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਆਹ ਸੂਟ ਚੈੱਕ ਕਰਿਓ, ਰੇਟ ਮੈਂ ਛੋਟੇ ਛੋਟੇ ਨਾਲ ਲਿਖ ਦੇਣ ਲੱਗਾ, ਚੈੱਕ ਕਰੀ ਜਾਇਓ। ਜਿਹਦਾ ਨਾਂ ਪਤਾ ਲੱਗੂਗਾ, ਰੇਟ ਉੱਤੋਂ ਚੈੱਕ ਕਰ ਲਿਓ ਵੀ ਉਹਦਾ ਕੀ ਰੇਟ ਪਿਆ ਆ। ਤੇ ਜੇ ਕਿਤੇ ਮੇਰੇ ਕੋਲ ਬੋਲਣ ਬਾਲਣ 'ਚ ਵੱਧ ਘੱਟ ਹੋ ਗਿਆ ਤੇ ਕਿਤੇ ਉਹ ਪੱਥਰ ਤੇ ਲਕੀਰ ਵਾਲੀ ਗੱਲ ਨਾ ਹੋ ਜੇ। ਸੋ ਤੁਸੀਂ ਰੇਟ ਜਿਹੜੇ ਮੈਂ ਲਿਖੇ ਹੋਣਗੇ, ਚੈੱਕ ਜ਼ਰੂਰ ਕਰ ਲਿਓ। ਬਹੁਤ ਸੋਹਣਾ ਸੂਟ ਜੇ, ਫੈਬਰਿਕ ਆਉਣਾ ਜੇ ਇਹਦਾ ਜਾਰਜੱਟ ਦਾ, ਆਰੀ ਵਰਕ ਦੇ ਨਾਲ, ਬਾਟਮ ਮਸਲੀਨ ਦੀ, ਦੁਪੱਟਾ ਨਾਲ ਜਾਰਜੱਟ ਦਾ ਪ੍ਰਿੰਟ ਸੂਟ ਜੇ। ਕਿੰਨੇ ਦਾ ਸੂਟ ਆ? 545 ਰੁਪਈਆਂ ਦਾ। ਲੋਹੜੀ ਆਫਰ ਜੇ, ਧਮਾਕਾ ਆਫਰ ਜੇ, ਬੁੱਕ ਕਰ ਲਿਓ, ਮਿਲਣੇ ਨਹੀਂ ਜੇ ਇਸ ਤੋਂ ਬਾਅਦ ਇਹ ਸੂਟ। ਆਹ ਲਓ ਜੀ, ਚੈੱਕ ਕਰਿਓ ਸੂਟ। ਫੈਬਰਿਕ ਆ ਗਿਆ ਜਾਰਜੱਟ ਦਾ ਤੇ ਵਰਕ ਬੜਾ ਟੌਪ ਦਾ, ਬਹੁਤ ਸੋਹਣਾ ਸੋਹਣਾ। ਇਹ ਚ ਸਾਰੇ ਇਦਾਂ ਦੇ ਸੂਟ ਆਉਣੇ ਜੇ ਜਿਹੜੇ ਮੈਂ ਤੁਹਾਨੂੰ ਬੋਲ ਬੋਲ ਦੱਸੀ ਜਾਊਂਗਾ ਤੇ ਤੁਸੀਂ ਸੁਣੀ ਜਾਇਓ ਵੀ ਦੁਪੱਟਾ ਹੈਗਾ ਕਿ ਨਹੀਂ ਹੈਗਾ। ਬਾਅਦ ਵਿੱਚ ਮੈਨੂੰ ਫੇਰ ਫੋਨ ਮੈਸੇਜ ਕਰ ਕਰਕੇ ਪੁੱਛਣ ਦੀ ਤੁਹਾਨੂੰ ਜਿਹੜੀ ਲੋੜ ਨਾ ਪਵੇ। ਆਹ ਚੈੱਕ ਕਰੋ, ਵਰਕ ਚੈੱਕ ਕਰੋ, ਕਲਰ ਚੈੱਕ ਕਰੋ। ਜਾਰਜੱਟ ਦਾ ਸੂਟ ਜੇ, ਬਾਜੂ ਵਰਕ ਨਾਲ ਜੇ, 645 ਰੁਪਈਆਂ ਦਾ, ਸ਼ਿਪਿੰਗ ਫ੍ਰੀ ਦੇ ਨਾਲ। ਚੱਕੋ, ਆਹ ਵੀ ਲਓ, ਗਾਜਰੀ ਕਲਰ, ਬਹੁਤ ਪਿਆਰਾ। ਇਹ ਚ ਵੀਡੀਓ 'ਚ ਨਾ ਪਿੰਕ ਆਉਣ ਡਿਆ ਜੇ, ਪਰ ਇਹ ਪਿੰਕ ਨਹੀਂ ਜੇ, ਗਾਜਰੀ ਸ਼ੇਡ ਜੇ, ਬਾਜੂ ਵਰਕ ਦੇ ਨਾਲ ਜੇ। ਤੇ ਇਹ ਜਿਹੜੀ ਸੇਲ ਆ, ਇਹ ਸਾਡੀ ਦੁਕਾਨ ਤੇ ਨਹੀਂ ਜੇ ਹੈਗੀ, ਇਹ ਸਿਰਫ ਆਨਲਾਈਨ ਹੀ ਬੁੱਕ ਕਰ ਸਕਦੇ ਜੇ ਤੁਸੀਂ 645 ਦੇ ਨਾਲ। ਚੱਕੋ, ਆ ਲਓ, ਫੁਲਕਾਰੀ ਵਰਕ ਦਾ ਸੂਟ ਚੱਕੋ ਜੀ। ਫੈਬਰਿਕ ਆ ਗਿਆ ਜੇ ਬਰਬਰੀ ਦਾ, ਬਹੁਤ ਸੋਹਣਾ, ਜਿਹਦੇ ਵਿੱਚ ਆ ਨੈਕ ਦਾ ਡਿਜ਼ਾਈਨ ਜੇ ਬੜਾ ਪਿਆਰਾ ਤੇ ਆ ਇਹਦੇ ਨਾਲ ਬਾਜੂ ਵਰਕ ਜੇ ਬੜਾ ਸੋਹਣਾ ਫੁਲਕਾਰੀ ਸਟਾਈਲ ਦੇ ਵਿੱਚ। ਕਲਰ ਆ ਗਿਆ ਜੇ ਬਹੁਤ ਸੋਹਣਾ ਵਾਈਨ ਸ਼ੇਡ। ਚੱਕੋ ਇਹ ਵੀ 645 ਦਾ। ਆ ਲਓ ਜੀ, ਇਹ ਵੀ ਆ ਗਿਆ ਸੂਟ ਸੋਹਣਾ ਜਿਹਾ, ਰੇਟ 645 ਰੁਪਈਏ। ਚੱਕੋ ਜੀ, ਇੱਕ ਹੋਰ 645 ਚ ਤੋਹਫਾ, ਗ੍ਰੇ ਕਲਰ ਦੇ ਉੱਤੇ ਜਾਰਜੱਟ ਦਾ ਸੂਟ, ਸੋਹਣੀ ਜਿਹੀ ਕੁਆਲਿਟੀ, ਸੋਹਣਾ ਜਿਹਾ ਫੈਬਰਿਕ ਚੈੱਕ ਵਾਲਾ, ਰੇਟ 645, ਲੈ ਜਾਓ। ਕਰੇਪ ਦੇ ਉੱਤੇ ਬੜੀ ਘੈਂਟ ਚੀਜ਼ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਵੀ ਆ ਨੈਕ ਬਣੀ ਜੇ ਇਹਦੀ। ਤੇ ਇਹਦੇ 'ਚ ਨਾ ਸੂਟ ਅਸੀਂ ਅੜੇ ਸੜੇ ਜੇ ਖੋਲ੍ਹੇ ਜੇ, ਇਹਦੇ 'ਚ ਕੋਈ ਵੀ ਅਸੀਂ ਤਰਤੀਬ ਵਾਈਜ਼ ਨਹੀਂ ਲਾ ਕੇ ਖੋਲ੍ਹਿਆ ਕਿ ਇਹਦਾ ਆਹ ਰੇਟ ਪਾਵਾਂਗੇ, ਇਹਦਾ ਆਹ ਰੇਟ ਪਾਵਾਂਗੇ। ਰੇਟ ਵੀ ਕੁਝ ਇਦਾਂ ਦੇ ਹੋਣ ਡੇ ਜਿਹੜੇ ਮੇਰੇ ਮੂੰਹ 'ਚ ਆਈ ਜਾਂਦੇ, ਮੈਂ ਬੋਲੀ ਜਾਣ ਡਿਆ। ਚੱਕੋ ਆ ਵੀ। ਆਹ ਲਓ, 550, 545 ਦਾ ਸੂਟ। ਬਲੈਕ ਸੂਟ ਜੇ, ਬਹੁਤ ਸੋਹਣਾ, ਨੈਕ ਦਾ ਡਿਜ਼ਾਈਨ ਬੜਾ ਸ਼ਾਨਦਾਰ ਜੇ ਇਹਦਾ, ਤੇ ਬਾਜੂ ਵਰਕ ਇਹਦੇ ਨਾਲ ਸੋਹਣਾ ਜਿਹਾ ਬਣਿਆ ਜੇ। ਫੈਬਰਿਕ ਹੈਗਾ ਜੇ ਕਰੇਪ ਸਿਲਕ ਦਾ। ਚੱਕੋ ਆ ਵੀ ਜੀ, 545 ਦਾ ਲੈ ਜਾਓ। ਆ ਲਓ ਜੀ, ਇਹ ਕਾਹਦੇ ਦਾ ਭਾਜੀ, ਕਾਹਦੇ ਉੱਤੇ ਆ? ਮਸਲੀਨ ਤੇ। ਮਸਲੀਨ ਦਾ ਸੂਟ ਜੇ, ਨੈਕ ਬਣੀ ਜੇ ਬੜੀ ਸੋਹਣੀ, ਤੇ ਆਹ ਨਾਲ ਹੈਗਾ ਜੇ ਇਹਦਾ ਸਾਰਾ ਹੀ ਬਣਿਆ ਘੇਰਾ, ਤੇ ਇਹਦਾ ਵੀ ਬਾਜੂ ਵਰਕ ਨਾਲ ਆ। ਲਓ ਜੀ, ਬਾਜੂ ਵਰਕ ਨਾਲ ਜੇ, ਚੱਕੋ ਇਹ ਵੀ 645 ਦਾ ਲੈ ਜਾਓ।
ਦੁਪੱਟਾ ਵੀ ਨਾਲ ਹੀ।
ਦੁਪੱਟਾ ਵੀ ਨਾਲ ਹੈ। ਲਓ ਜੀ, 645 ਦਾ ਜੀ। ਠੀਕ ਹੈ ਜੀ। ਅੱਗੇ ਆ ਗਿਆ ਜੇ ਕਰੇਪ ਦੇ ਉੱਤੇ ਫਿਰ 545 ਦਾ। ਅੱਜ ਨਾ ਰੇਟ ਉਲਟੇ ਪੁਲਟੇ ਜਿਹੇ ਆ, ਬਸ ਤੁਸੀਂ ਚੈੱਕ ਕਰੀ ਜਾਇਓ ਤੇ ਫੈਬਰਿਕ ਸੁਣੀ ਜਾਇਓ ਚੰਗੀ ਤਰ੍ਹਾਂ। ਕਰੇਪ ਸਿਲਕ ਦਾ ਸੂਟ ਜੇ, ਨੈਕ ਬਹੁਤ ਸੋਹਣੀ ਜੇ, ਆਲ ਓਵਰ ਸੂਟ ਜੇ, ਇਹ ਆ ਗਿਆ 545 ਦਾ। ਅੱਛਾ, ਆਹ ਸੂਟ ਨਾ ਤੁਹਾਨੂੰ ਮੈਂ ਦੱਸ ਕੇ ਦੇਊਂਗਾ, ਇਹ ਸੂਟ ਤੇ ਹੈਗਾ ਸੀ 990 ਵਾਲਾ, ਤੁਹਾਨੂੰ ਮੈਂ ਸਿਰਫ ਦੇ ਦੇਣਾ ਆ 550 ਦੇ ਵਿੱਚ। ਤੇ ਲਿਓ ਉਹ ਜਿਹਨੂੰ ਜਚੂਗਾ। ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਜੇ ਬਾਅਦ ਵਿੱਚ ਮੈਂ ਐਕਸੈਪਟ ਕਰੂੰਗਾ। ਇਹਦੇ ਨਾਲ ਆਹ ਬਾਟਮ ਦੇ ਉੱਤੇ ਨਾ ਇਹ ਲੱਗਿਆ ਦਾਗ, ਇਹ ਪਤਾ ਨਹੀਂ ਹੁਣ ਵਾਸ਼ ਹੋਵੇ ਕਿ ਨਾ ਹੋਵੇ। ਇਹ ਤੁਹਾਡੀ ਲਾਟਰੀ ਹੈ, ਜੇ ਤੁਸੀਂ ਲੁੱਟ ਲਿਓ ਤੇ ਠੀਕ ਆ, ਨਹੀਂ ਤਾਂ ਕੋਈ ਚੱਕਰ ਨਹੀਂਗਾ, ਅਸੀਂ ਤਾਂ ਫਿਰ ਕਿਸੇ ਨੂੰ ਬਿਨਾਂ ਬਾਟਮ ਤੋਂ ਦੇ ਹੀ ਦੇਵਾਂਗੇ। ਆਹ ਚੱਕੋ ਜੀ, ਬਾਟਮ ਕਿਸੇ ਨੂੰ ਇੱਧਰ ਉੱਧਰ ਲਾ ਕੇ ਅਸੀਂ ਸੇਲ ਕਰ ਦੇਣਾ, ਕੋਈ ਚੱਕਰ ਨਹੀਂਗਾ। ਚੱਕੋ ਜੀ, ਬਾਟਮ, ਬਾਜੂ ਦੇ ਉੱਤੇ, ਉਹ ਸੌਰੀ, ਦੁਪੱਟੇ ਤੇ ਵਰਕ ਚੈੱਕ ਕਰ ਲਓ, ਨੈਕ ਤੇ ਵਰਕ ਚੈੱਕ ਕਰ ਲਿਓ, ਬਾਟਮ ਦੇ ਉੱਤੇ ਵੀ ਵਰਕ ਆ। ਤੇ ਆ ਜੇ ਸੂਟ, ਫੈਬਰਿਕ ਹੈਗਾ ਜੇ ਮਸਲੀਨ ਦਾ, ਸੂਟ ਦਾ, ਦੁਪੱਟੇ ਦਾ ਸਾਰਾ ਕੁਝ, ਇਹ ਵੀ 550 ਚ ਲੈ ਜਿਓ। ਵੀਡੀਓ ਮੈਂ ਬਾਰ-ਬਾਰ ਤੁਹਾਨੂੰ ਦੱਸਣ ਡਿਆ ਜੇ, ਸਿਰਫ ਚੱਲਣੀ ਆ 24 ਘੰਟਿਆਂ ਲਈ। 24 ਘੰਟਿਆਂ 'ਚ ਤੁਹਾਡੇ ਕੋਲ ਮੌਕਾ ਆ, ਤੁਸੀਂ ਬੁੱਕ ਕਰ ਸਕਦੇ ਜੇ ਸੂਟ ਸੋਹਣੇ ਸੋਹਣੇ। ਆ ਵੀ ਚੱਕੋ, 550, ਫੈਬਰਿਕ ਮਸਲੀਨ ਦਾ। ਆ ਲਓ ਜੀ, ਆ ਵੀ ਸੂਟ ਚੱਕੋ 550 ਦਾ, ਜਿਹ 'ਚ ਬਹੁਤ ਸੋਹਣਾ ਪ੍ਰਿੰਟ ਸੂਟ ਜੇ, ਦੁਪੱਟਾ ਔਰਗੈਂਜਾ ਦਾ ਜੇ, 550 ਦੇ ਵਿੱਚ ਲੈ ਜਾਓ। ਜਾਰਜੱਟ ਦਾ ਸੂਟ ਜੇ ਫਰੰਟ ਬੈਕ ਵਰਕ ਦੇ ਨਾਲ, ਇਹ ਵੀ ਮਿਲ ਜਾਣਾ ਤੁਹਾਨੂੰ 550 ਰੁਪਈਏ, 550, 550, 545, 45 ਲਿਖੂੰਗਾ ਮੈਂ, 50 ਨਹੀਂ, ਚਲੋ 45 ਲਿਖ ਦੂੰਗਾ, 5 ਰੁਪਈਏ ਹੋਰ ਲੈਸ ਕਰ ਦੂੰਗਾ।
ਪੰਜ ਹੋਰ ਛੱਡ ਦਿੰਦੇ ਆ, ਹੋਰ ਦੱਸੋ ਜੀ। ਆ ਲਓ ਜੀ, ਬਰਬਰੀ ਦਾ ਸੂਟ, ਬਾਟਮ ਮਸਲੀਨ ਦੀ, ਦੁਪੱਟਾ ਵੀ ਮਸਲੀਨ ਦਾ, ਰੇਟ 545 ਰੁਪਏ। ਇੱਕ ਹੋਰ ਸੋਹਣਾ ਜਿਹਾ ਆਰਟੀਕਲ, ਜਿਹਦੇ ਵਿੱਚ ਤੁਹਾਨੂੰ ਮਿਲਣਾ ਰੇਟ 545 ਰੁਪਏ। ਸੂਟ ਆ ਜਾਣਾ ਜੇ ਜਾਰਜੱਟ ਦਾ, ਜਾਰਜੱਟ ਬਰਬਰੀ ਦਾ, ਦੁਪੱਟਾ ਮਸਲੀਨ ਦਾ, ਬਾਟਮ ਵੀ ਮਸਲੀਨ ਦੀ। ਆ ਲਓ ਜੀ, ਸੇਮ ਆਰਟੀਕਲ, ਸੇਮ ਫੈਬਰਿਕ ਤੇ ਆ ਲਓ ਜੀ 545 ਦੇ ਵਿੱਚ। ਤੇ ਆ ਵੀ ਰਹੇਗਾ ਜੇ ਆਪਣੇ ਕੋਲ ਇੱਕੋ ਸੂਟ ਹੀ ਹੋਣਾ। ਇਹ ਵੀ ਮਿਲ ਜਾਣਾ ਤੁਹਾਨੂੰ 545 ਦਾ, ਸ਼ਿਪਿੰਗ ਫ੍ਰੀ ਦੇ ਨਾਲ ਜੀ। ਚੱਕ ਦੋ ਭਾਜੀ ਇਹ ਵੀ। ਆ ਵੀ ਲੈ ਲਓ 545 ਚ, ਚੱਕੋ ਜੀ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਚੱਕੋ ਜੀ, ਕਰੇਪ ਸਿਲਕ ਦਾ ਜੇ। ਆ ਲਓ ਜੀ, ਆ ਵੀ ਲੈ ਲਓ ਸੂਟ। 990 90 ਵਾਲੇ ਸੂਟ ਸੀਗੇ ਜਿਹੜੇ ਹੁਣ ਤੁਹਾਨੂੰ ਮੈਂ ਦੇਣ ਲੱਗਾ। ਰੇਟ ਤੁਹਾਨੂੰ ਯਕੀਨ ਨਹੀਂ ਆਉਣੇ ਤੇ ਬੁੱਕ ਤੁਸੀਂ ਕਰਨੇ ਆ ਜਲਦੀ ਜਲਦੀ। ਕੀ ਰੇਟ ਦਈਏ ਭਾਜੀ ਇਹਦਾ, ਦੱਸੋ ਜੀ। ਅਸੀਂ, ਹਾਂਜੀ?
745।
745, ਚੱਕੋ ਜੀ, ਭਾਜੀ ਨੇ ਕਹਿ ਤਾ ਜੇ। ਉਦਾਂ ਇਹਦਾ ਰੇਟ ਮੈਂ 790 ਬੋਲਣ ਲੱਗਾ। ਚੱਕੋ ਜੀ, ਜਾਣ ਦੋ ਭਾਜੀ 745 ਜੀ। ਤੇ ਆਹ ਸੋਹਣਾ ਜਿਹਾ ਸੂਟ ਚੈੱਕ ਕਰ ਲਓ। ਤੇ ਇਹ ਵੀ ਆਪਣੇ ਕੋਲ ਇਹਦੇ ਵਿੱਚ ਨਾ ਸਿਰਫ ਆਹ ਕਲਰ ਇੱਕ ਇੱਕ ਸਿੰਗਲ ਸਿੰਗਲ ਹੀ ਰਹਿ ਗਿਆ ਜੇ। ਇੱਕ ਆਹ ਕਲਰ ਆ, ਇਸ ਤੋਂ ਬਾਅਦ ਇੱਕ ਆਹ ਸੋਹਣਾ ਜਿਹਾ ਕਲਰ ਆ ਤੇ ਆਹ ਇਹਦੇ ਨਾਲ ਬਾਟਮ ਜੇ। ਆਹ ਚੈੱਕ ਕਰ ਲਿਓ, ਆਹ ਸ਼ਰਟ ਜੇ, ਆਹ ਬਾਟਮ ਜੇ, ਆਹ ਦੁਪੱਟਾ ਜੇ। ਤੇ ਇਦਾਂ ਹੀ ਇਹਦੇ ਵਿੱਚ ਆਹ ਆ ਗਈ ਸ਼ਰਟ, ਆਹ ਆ ਗਈ ਬਾਟਮ ਤੇ ਉਹ ਆ ਗਿਆ ਦੁਪੱਟਾ। ਡਿਜ਼ਾਈਨ ਸੇਮ ਜੇ, ਫੈਬਰਿਕ ਸੇਮ ਜੇ। ਰੇਟ ਆ ਗਿਆ ਜੇ 790 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਆਹ ਬਾਕੀ ਕਲਰ ਇਹਦੇ ਆ ਜੇ, ਰੇਟ ਸੇਮ ਜੇ ਇਹਦਾ ਵੀ 790 ਰੁਪਏ। ਆਹ ਲਓ ਜੀ, 990 ਵਾਲੇ ਸੂਟ। ਇਹ ਵੀਡੀਓ ਸਿਰਫ ਅੱਜ ਵਾਸਤੇ ਆ, ਤੁਹਾਡੇ ਵਾਸਤੇ ਆ, ਫਾਇਦਾ ਲੈਣ ਵਾਸਤੇ ਲੋਹੜੀ ਦੇ ਆਫਰ ਦੇ ਉੱਤੇ। ਜਲਦੀ ਜਲਦੀ ਬੁੱਕ ਕਰ ਲਿਓ। 790 ਦਾ ਸੂਟ ਚੱਕੋ। ਦੋ ਸੂਟ ਤੁਹਾਨੂੰ ਦੇ ਦੂੰ 1500 ਦੇ ਆਹ ਵਾਲੇ। ਹੋਰ ਇਹ ਤੋਂ ਵੱਡੀ ਆਫਰ ਕੀ ਹੋ ਸਕਦੀ ਤੁਹਾਡੇ ਵਾਸਤੇ? ਫੈਬਰਿਕ ਮਸਲੀਨ ਦਾ ਤੇ ਵਰਕ ਚੈੱਕ ਕਰ ਲਿਓ। 790 ਦੇ ਨਾਲ ਦੋ 1500 ਦੇ। ਚੱਕੋ ਜੀ, ਫਾਇਦੇ ਹੀ ਫਾਇਦੇ ਅੱਜ ਦੀ ਵੀਡੀਓ ਦੇ ਵਿੱਚ। ਵੱਡੀਆਂ ਆਫਰਾਂ ਤੇ ਵੱਡੇ ਫਾਇਦੇ ਆ ਗਏ ਤੁਹਾਡੇ ਲਈ। ਸ਼ਿਪਿੰਗ ਆ ਗਈ ਫ੍ਰੀ। ਰੇਟ ਤੁਹਾਨੂੰ ਦੱਸੀ ਜਾਣ ਡਿਆ ਮੈਂ। ਫੈਬਰਿਕ ਸਾਰਿਆਂ ਦਾ ਮਸਲੀਨ ਦਾ ਜੇ ਇਹਨਾਂ ਦਾ, ਤੁਸੀਂ ਉਹ ਬੇਫਿਕਰ ਹੋ ਕੇ ਬੁੱਕ ਕਰ ਸਕਦੇ ਜੀ। ਆ ਲਓ ਜੀ, ਡਿਜ਼ਾਈਨ ਵੇਖੀ ਜਾਓ, ਰੇਟ ਚੈੱਕ ਕਰੀ ਜਾਓ। ਰੇਟ ਤਾਂ ਮੈਂ ਦੱਸ ਹੀ ਦਿੱਤੇ, ਉੱਪਰ ਲਿਖੇ ਆ ਮੈਂ, ਸਿੱਧੇ ਸਿੱਧੇ ਹੀ ਆ ਰੇਟ ਤਾਂ। ਚੱਕੋ ਜੀ, 790 ਦਾ ਸਿੰਗਲ ਤੇ ਦੋ ਤੁਹਾਨੂੰ ਦੇ ਦੇਣੇ ਆ 1500 ਦੇ। ਆ ਲਓ ਜੀ, ਕਰੋ ਚੈੱਕ ਜੀ, ਕੰਟਰਾਸਟ ਮੈਚਿੰਗਾਂ ਚੈੱਕ ਕਰੋ ਇਹਨਾਂ ਦੀਆਂ। ਸੋਹਣੇ ਸੋਹਣੇ ਸੂਟ ਚੈੱਕ ਕਰ ਲਿਓ। ਇੱਕ ਹੋਰ ਆਪਾਂ ਸਟਾਕ ਜਿਹੜਾ ਖੋਲ੍ਹਤਾ ਹੈ ਇਸੇ ਵੀਡੀਓ 'ਚ ਹੀ। ਵੀਡੀਓ ਲੰਬੀ ਚੱਲ ਸਕਦੀ ਹੁਣ ਥੋੜ੍ਹੀ ਜਿਹੀ, ਚੈੱਕ ਜ਼ਰੂਰ ਕਰੋ। ਬਾਟਮ ਵਰਕ ਸ਼ਰਟ ਤੇ, ਦੁਪੱਟਾ ਮਸਲੀਨ ਦਾ, ਫੈਬਰਿਕ ਸਾਰਾ ਮਸਲੀਨ ਦਾ। ਸੇਮ ਰੇਟ 1500 ਦੇ ਦੋ, 790 ਦਾ ਇੱਕ। ਆ ਲਓ ਜੀ, ਆ ਵੀ ਚੈੱਕ ਕਰ ਲਿਓ, ਰੇਟ ਚੈੱਕ ਕਰ ਲਿਓ ਹੁਣ। ਕਰੇਪ ਸਿਲਕ ਦਾ ਸੂਟ ਜੇ, ਬਹੁਤ ਸੋਹਣਾ ਡਿਜ਼ਾਈਨ ਜੇ, ਮੋਰਾਂ ਵਾਲਾ ਹੈਂਡ ਵਰਕ ਸਾਰੇ ਸੂਟ 'ਚ ਮਿਲ ਜਾਣਾ ਤੁਹਾਨੂੰ। ਦੁਪੱਟਾ ਚਨੌਨ ਦਾ, ਸੇਮ ਮਿਲ ਡਾਈ ਦਾ ਦੁਪੱਟਾ ਜੇ, ਬਾਜੂ ਵਰਕ ਪਲੱਸ ਬਾਟਮ ਵਰਕ। ਕਿੰਨੇ ਆ ਗਏ ਇਹਦੇ ਵਿੱਚ ਫੀਚਰ ਸੂਟ ਦੇ, ਕਿੰਨੇ ਆ ਗਏ ਫੰਕਸ਼ਨ ਸਮਝ ਲਓ ਇਹਦੇ।
ਤੇ ਡਿਜ਼ਾਈਨ ਚੈੱਕ ਕਰ ਲਓ। ਕਿੰਨੇ ਦਾ ਸੂਟ ਦੇ ਦੇਣਾ ਤੁਹਾਨੂੰ ਆਪਾਂ? 1500 ਦੇ ਦੋ, ਚੱਕੋ। 790 ਦਾ ਮੈਂ ਤੁਹਾਨੂੰ ਦੱਸ ਦਿੱਤਾ ਹੈਗਾ ਸਟਾਰਟਿੰਗ 'ਚ ਹੀ ਕਿ ਅੱਜ ਦੀ ਵੀਡੀਓ ਜਿਹੜੀ ਹੈ ਨਾ, ਉਹ ਫਾਇਦਿਆਂ ਵਾਲੀ ਆ ਤੁਹਾਡੇ ਬਸ। ਅੱਜ ਆਫਰਾਂ ਹੀ ਲੁੱਟਣੀਆਂ ਤੁਸੀਂ ਬਸ ਲੋਹੜੀ ਦੀਆਂ। ਦੇ ਦਿਓ ਭਾਜੀ, ਸਾਈਡ ਤੇ ਕਰ ਦਿਓ। ਕਲਰ ਚੈੱਕ ਕਰ ਲਓ ਇਹਦਾ, ਮਰੂਨ। 1000 1000, 1500 1500 ਦੇ ਸੂਟ ਸੀਗੇ ਜਿਹੜੇ ਤੁਹਾਨੂੰ ਹੁਣ ਦੇ ਦਿੱਤੇ ਆ ਮੈਂ ਸਿਰਫ ਤੇ ਸਿਰਫ 1500 'ਚ ਦੋ, ਸ਼ਿਪਿੰਗ ਫ੍ਰੀ। ਚੱਕੋ ਭਾਜੀ, ਸਾਈਡ ਤੇ ਕਰ ਦਿਓ। ਬਲੈਕ। ਬੁੱਕ ਤੁਸੀਂ ਕਰਨਾ ਜਾਂ ਸਕਰੀਨਸ਼ਾਟ ਤੁਸੀਂ ਲੈ ਕੇ ਭੇਜਣੇ ਆ। ਚੱਕੋ 745 ਦਾ, ਨਹੀਂ ਸੌਰੀ, 90 ਦਾ, 790 ਦਾ। ਮਹਿੰਦੀ ਵਾਸਤੇ ਸੂਟ ਘੈਂਟ, ਰੇਟ 790, ਦੋ 1500 ਦੇ, ਉਹ 1500 ਦੇ। ਲਓ ਜੀ, ਚੱਕੋ ਜੀ ਇੱਕ ਹੋਰ ਸੋਹਣਾ ਜਿਹਾ ਸੂਟ ਘੈਂਟ ਜਿਹਾ। ਕਿੰਨੇ ਦਾ? 990 ਦਾ। ਚੱਕੋ ਜੀ ਇਹ ਵੀ ਸਾਈਡ ਤੇ। ਆ ਲਓ ਜੀ, ਹੈਵੀ ਸੂਟ, ਹੈਂਡ ਵਰਕ ਦਾ ਸਾਰਾ ਹੀ, ਫੈਬਰਿਕ ਸ਼ਿਮਰ ਦਾ। ਕਿੰਨੇ ਦਾ ਸੂਟ ਆ ਗਿਆ? 990 ਦਾ। ਚੱਕੋ ਇਹ ਵੀ। 1500 ਵਾਲਾ ਸੂਟ ਸੀਗਾ ਜਿਹੜਾ ਤੁਹਾਨੂੰ ਅੱਜ ਦੇ ਦੇਣ ਲੱਗਾ ਮੈਂ ਸਿਰਫ 990 ਦਾ। ਆ ਲਓ ਜੀ, ਇੱਕ ਹੋਰ ਸੋਹਣਾ ਜਿਹਾ ਆਰਟੀਕਲ ਚੈੱਕ ਕਰ ਲਓ, ਮਸਲੀਨ ਦੇ ਉੱਤੇ ਬਾਜੂ ਵਰਕ ਨਾਲ ਜੇ, ਬਹੁਤ ਸੋਹਣਾ ਦੁਪੱਟਾ ਨਾਲ ਮਸਲੀਨ ਦਾ ਤੇ ਰੇਟ ਚੱਕੋ ਇਹ ਵੀ 990 ਦਾ। ਆ ਵੀ ਲੈ ਲਓ ਜੀ 990 ਚ, ਹੈਂਡ ਵਰਕ ਦਾ ਸੂਟ ਜੇ ਇਹ ਵੀ, ਬਹੁਤ ਸੋਹਣਾ ਫੈਬਰਿਕ ਜੇ। ਆ ਲਓ ਜੀ, ਔਰਗੈਂਜਾ ਦੁਪੱਟਾ, ਔਰਗੈਂਜਾ ਸੂਟ, ਮਸਲੀਨ ਦਾ ਦੁਪੱਟਾ, ਉਹ ਸੌਰੀ, ਮਸਲੀਨ ਦੀ ਬਾਟਮ, ਔਰਗੈਂਜਾ ਦਾ ਦੁਪੱਟਾ ਤੇ ਔਰਗੈਂਜਾ ਦੀ ਸ਼ਰਟ। ਚੱਕੋ 990 ਚ। ਆ ਵੀ ਲੈ ਜਾਓ ਹੁਣ, ਇੱਕ ਰਹਿ ਗਿਆ ਜੇ ਬਸ ਆਪਣੇ ਕੋਲ। ਜ਼ਿਆਦਾ ਵੀਡੀਓ ਮੈਂ ਤੁਹਾਨੂੰ ਲੰਬੀ ਨਹੀਂ ਦਿੰਦਾ, 990 ਚ ਲੈ ਜਾਓ। ਆ ਲਓ ਜੀ, 1190 ਦਾ। ਚੱਕੋ ਜੀ, 1190। ਇਹਦਾ ਦੁਪੱਟਾ ਇੱਥੇ ਰਹਿ ਗਿਆ ਭਾਜੀ ਥੱਲੇ ਇਹਨਾਂ ਦੇ। ਆ ਜੀ। ਆ ਲਓ ਜੀ, ਦੁਪੱਟਾ ਤੇ ਬਾਟਮ, ਸ਼ਰਟ ਖੀਨ ਖਾਬ ਦੀ। ਅੱਜ ਦੀ ਵੀਡੀਓ ਦਾ ਰੇਟ ਜੇ, ਬਾਰ-ਬਾਰ ਮੈਂ ਤੁਹਾਨੂੰ ਦੱਸਣ ਡਿਆ, ਵੀਡੀਓ ਲੰਬੀ ਨਹੀਂ ਜੇ ਚੱਲਣੀ। ਕਿੰਨੇ ਦਾ ਸੂਟ ਆ? 1190 ਦਾ। ਚੱਕੋ ਜੀ, ਫੇਰ ਉਹੀ ਸੂਟ 1190 ਦਾ। ਚੱਕੋ ਜੀ ਇਹ ਵੀ। ਆ ਲਓ ਜੀ, 1190 ਰੁਪਈਏ।
ਇੱਕ ਆਪਣੇ ਕੋਲ ਸੂਟ ਹੈ।
ਖੋਲ੍ਹ ਦੋ, ਖੋਲ੍ਹ ਦੋ, ਆਉਣ ਦੋ, ਇਦਾਂ ਚੱਲਦੀ ਵੀਡੀਓ ਜੀ। ਵੀਰ ਕਹਿੰਦਾ ਰਹਿ ਗਿਆ, ਮੈਂ ਕਿਹਾ ਰਹਿਣ ਨਹੀਂ ਦਿੰਦੇ ਇਹਨੂੰ ਵੀ, ਆਪਾਂ ਦੇ ਦਿਆਂਗੇ ਨਾਲ ਹੀ ਆਪਣੇ ਕਸਟਮਰ ਨੂੰ। ਚੱਕੋ ਜੀ ਆ ਵੀ। ਆ ਲਓ ਜੀ, ਮੋਰਾਂ ਵਾਲਾ ਡਿਜ਼ਾਈਨ, ਬਹੁਤ ਸੋਹਣਾ ਹੈਂਡ ਵਰਕ ਦੇ ਨਾਲ, ਦੁਪੱਟਾ ਔਰਗੈਂਜਾ ਦਾ ਤੇ ਬਾਟਮ ਨਾਲ ਇਹਦੇ ਆ ਗਈ ਜੇ ਮਸਲੀਨ ਦੀ। ਆ ਲਓ ਜੀ, ਬਾਟਮ ਤੇ ਵਰਕ ਤੇ ਇਹਦਾ ਵੀ ਰੇਟ ਆ ਗਿਆ ਜੇ 990। ਚੱਕੋ। 1190, ਚੱਕੋ ਜੀ, ਕਰ ਦੋ ਸਾਈਡ ਤੇ ਭਾਜੀ। ਫੈਂਡੀ ਸਿਲਕ ਦੇ ਉੱਤੇ, ਫੈਂਡੀ ਸਿਲਕ ਦੇ ਦੁਪੱਟੇ ਔਰ ਕ੍ਰਸ਼ ਦੇ ਦੁਪੱਟੇ ਸਾਰੇ ਮਿਲਣੇ ਜੇ। ਕਲਰ ਬਹੁਤ ਸੋਹਣੇ ਸੋਹਣੀਆਂ ਸ਼ੇਡਾਂ ਆਉਣੀਆਂ ਜੇ। ਚੱਕੋ ਜੀ, 1190।
ਆਹ ਮੋਰਾਂ ਵਾਲਾ ਪੀਕੌਕ ਵਾਲਾ ਡਿਜ਼ਾਈਨ ਸੀਗਾ। ਆਹ ਲਓ, ਇੱਥੋਂ ਦਿਖਾ ਦਿੰਦਾ ਤੁਹਾਨੂੰ, ਜ਼ਿਆਦਾ ਇਹਨੂੰ ਮੈਂ ਖੋਲ੍ਹ ਕੇ ਡਿਟੇਲ 'ਚ ਨਹੀਂ ਦੱਸਦਾ, ਕਿਉਂਕਿ ਪਹਿਲਾਂ ਵੀਡੀਓ ਪਈਆਂ ਇਹਦੀਆਂ 1490 90 ਦੀਆਂ, 1190। ਆਹ ਲਓ ਜੀ, ਕ੍ਰਸ਼ ਦਾ ਦੁਪੱਟਾ, ਫੈਂਡੀ ਸਿਲਕ ਦਾ ਸੂਟ, 1190। ਫੈਂਡੀ ਸਿਲਕ ਦੁਪੱਟਾ, ਫੈਂਡੀ ਸਿਲਕ ਸੂਟ, ਸੀਕੁਐਂਸ ਵਰਕ ਦੇ ਨਾਲ। ਚੱਕੋ ਜੀ, 1190। ਇੱਕ ਹੋਰ ਪਿਆਰਾ ਜਿਹਾ ਆਰਟੀਕਲ, ਬਹੁਤ ਸੋਹਣਾ ਫੈਂਡੀ ਸਿਲਕ ਦਾ ਦੁਪੱਟਾ, ਫੈਂਡੀ ਸਿਲਕ ਦਾ ਸੂਟ, ਰੇਟ ਸੇਮ 1190। ਆ ਵੀ ਚੱਕੋ ਜੀ 1190 ਦੇ ਨਾਲ, ਕਿਉਂਕਿ ਆਪਾਂ ਵੀਡੀਓ ਜ਼ਿਆਦਾ ਲੰਬੀ ਵੀ ਨਹੀਂ ਖਿੱਚਣੀ, ਕੋਸ਼ਿਸ਼ ਤੇ ਮੇਰੀ ਇਹੋ ਵੀ ਛੋਟੀ ਬਣਾ ਦਈਏ। ਆ ਲਓ ਜੀ, ਆ ਵੀ ਚੱਕੋ, ਕ੍ਰਸ਼ ਦਾ ਦੁਪੱਟਾ, ਫੈਂਡੀ ਸਿਲਕ ਦਾ ਸੂਟ, ਰੇਟ 1190। ਚੈੱਕ ਕਰੋ ਵਰਕ ਸੂਟਾਂ ਦੇ, ਸੋਹਣੇ ਸੋਹਣੇ ਸਾਰੇ ਸੂਟ ਤੁਹਾਨੂੰ ਦੇ ਦਿੱਤੇ। ਜਲਦੀ ਜਲਦੀ ਬੁੱਕ ਕਰ ਲਿਓ, 24 ਘੰਟੇ ਵਾਲੀ ਵੀਡੀਓ ਜੇ, ਲੰਬੀ ਵੀਡੀਓ ਨਹੀਂ ਜੇ ਚੱਲਣੀ ਬਸ। ਸੋਹਣੇ ਸੋਹਣੇ ਸੂਟ ਤੁਹਾਨੂੰ ਦੇ ਦਿੱਤੇ ਆ, ਰੇਟ ਵੀ ਤੁਹਾਨੂੰ ਮੈਂ ਦੱਸ ਦਿੱਤੇ ਆ। ਹੋਰ ਵੀ ਸਟਾਕ ਪਾਉਣਾ ਸੀਗਾ ਮੈਂ, ਪਰ ਹੁਣ ਵੀਡੀਓ ਬਹੁਤੀ ਜ਼ਿਆਦਾ ਲੰਬੀ ਚੱਲ ਜਾਣੀ ਆ, ਫੇਰ ਕਿਤੇ ਆਪਾਂ ਦਵਾਂਗੇ ਤੁਹਾਨੂੰ ਉਹ ਵੀ ਸੂਟ। ਫਿਲਹਾਲ ਇੰਨੇ ਕੁ ਸੂਟ ਜਿਹੜੇ ਜੇ ਇਹ ਬੁੱਕ ਕਰਿਓ। ਤੇ ਵੀਡੀਓ ਮੈਂ ਬਾਰ-ਬਾਰ ਦੱਸਣ ਡਿਆ ਜੇ ਕਿ ਇਹ ਸਿਰਫ ਅੱਜ ਦੇ ਰੇਟ ਜੇ, ਇਹ ਆਫਲਾਈਨ ਸੇਲ ਨਹੀਂ ਜੇ ਹੈਗੀ, ਇਹ ਸਿਰਫ ਆਨਲਾਈਨ ਹੀ ਬੁੱਕ ਹੋਣੇ ਜੇ। ਜੇ ਕੋਈ ਕਸਟਮਰ ਕਹੇ ਦੁਕਾਨ ਤੇ ਆਣ ਕੇ ਲੈ ਜਾਊਂਗਾ, ਕਿਉਂਕਿ ਦੁਕਾਨ ਤੇ 2 ਦਿਨ ਛੁੱਟੀ, ਆਪਾਂ ਮਿਲਣਾ ਨਹੀਂ, ਦੋਵਾਂ ਦਿਨਾਂ 'ਚ ਵੀਡੀਓ ਡਿਲੀਟ ਤੇ ਨਾ ਉਹ ਰੇਟ ਮਿਲਣੇ ਜੇ ਬਾਅਦ ਵਿੱਚ, ਠੀਕ ਆ ਜੀ। ਸਿਰਫ 24 ਘੰਟਿਆਂ ਵਾਸਤੇ ਵੀਡੀਓ ਜੇ, ਵੀਡੀਓ ਚੋਂ ਹੀ ਬੁੱਕ ਕਰਨੇ ਪੈਣੇ ਜੇ, ਆਨਲਾਈਨ ਬੁਕਿੰਗ ਜੇ, ਐਡਵਾਂਸ ਪੇਮੈਂਟ ਜੇ, ਹੋਲਡ ਪਾਰਸਲ ਕਿਸੇ ਦਾ ਨਹੀਂ ਜੇ ਹੋਣਾ, ਹੋਲਡ ਸੂਟ ਕਿਸੇ ਦਾ ਨਹੀਂ ਜੇ ਹੋਣਾ। ਜਲਦੀ ਜਲਦੀ ਬੁੱਕ ਕਰਿਓ ਤੇ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਦਊਂਗਾ ਤੁਹਾਨੂੰ ਆਲ ਓਵਰ ਇੰਡੀਆ ਦੇ ਵਿੱਚ। ਰੇਟ ਮੈਂ ਦੱਸਤੇ, ਕੋਈ ਰੇਟ ਅੱਜ ਡਿਸਾਈਡ ਕਰਕੇ ਨਹੀਂ ਆਪਾਂ ਵੀਡੀਓ ਪਾਈ, ਐਦਾਂ ਰੈਂਡਮਲੀ ਸੂਟ ਪਾਏ, ਰੈਂਡਮਲੀ ਵੀਡੀਓ ਪਾਤੀ। ਸੋ ਹੁਣ ਇਹ ਤੁਹਾਨੂੰ ਇੱਥੇ ਆਪਾਂ ਵੀਡੀਓ ਦੀ ਕਰ ਦਿੰਦੇ ਆ ਸਮਾਪਤੀ। ਸੋਹਣੇ ਸੋਹਣੇ ਸੂਟ ਬੁੱਕ ਜ਼ਰੂਰ ਕਰਿਓ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਤੇ ਬਾਕੀ ਫੇਰ ਇੱਕ ਵਾਰੀ ਤੁਹਾਨੂੰ ਸਭ ਨੂੰ ਲੋਹੜੀ ਦੀਆਂ ਮੁਬਾਰਕਾਂ। ਪਿੱਛੇ ਮੇਰੇ ਪਸ਼ਮੀਨਾ ਦਾ ਸੂਟ ਆ, ਇਹਦੀ ਵੀਡੀਓ ਪੈ ਗਈ ਆ 1490, 1390 ਦੀ। ਹਾਂਜੀ, 1390 ਦੀ ਪੈ ਗਈ ਆ ਇਹਦੀ। ਸੋ ਫੇਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ 24 ਘੰਟਿਆਂ ਦੀ।